ਪਿਛਲੇ ਕੁਝ ਸਾਲਾਂ ਵਿੱਚ ਭਾਰਤ ਦਾ ਡਿਜੀਟਲ ਲੈਂਡਸਕੇਪ ਤੇਜ਼ੀ ਨਾਲ ਵਿਕਸਿਤ ਹੋਇਆ ਹੈ। ਘੱਟ ਡੇਟਾ ਖਰਚੇ ਅਤੇ ਛੇ ਸੌ ਮਿਲੀਅਨ ਸਮਾਰਟਫੋਨ ਸਬਸਕ੍ਰਿਪਸ਼ਨ ਅੱਠ ਸੌ ਚਾਲੀ ਮਿਲੀਅਨ ਭਾਰਤੀਆਂ ਨੂੰ ਨਵੀਆਂ ਸੰਭਾਵਨਾਵਾਂ ਦੀ ਆਨਲਾਈਨ ਦੁਨੀਆ ਵਿੱਚ ਲੈ ਆਏ ਹਨ। ਇਸ ਸਮੇਂ ਦੌਰਾਨ ਡਿਜੀਟਲ ਖਪਤ ਸਮੁੱਚੀ ਭਾਰਤੀ ਅਰਥਵਿਵਸਥਾ ਨਾਲੋਂ ਦੋ ਦਸ਼ਮਲਵ ਪੰਜ ਗੁਣਾ ਤੇਜ਼ੀ ਨਾਲ ਵਧੀ। ਸਾਲ ਦੋ ਹਜ਼ਾਰ ਬਾਈ 'ਚ ਇੱਕ ਦਸ਼ਮਲਵ ਪੰਜ ਲੱਖ ਕਰੋੜ ਯੂ ਪੀ ਆਈ ਲੈਣ ਦੇਣ ਹੋਏ, ਜੋ ਦੋ ਹਜ਼ਾਰ ਉੱਨੀ ਦੇ ਮੁਕਾਬਲੇ ਤਿੰਨ ਗੁਣਾ ਵਾਧਾ ਹੈ। ਦਸ ਕਰੋੜ G S T registered ਕਾਰੋਬਾਰ। ਭਾਰਤ ਦੀ ਅੱਸੀ ਫੀਸਦ ਆਬਾਦੀ ਦੇ ਬੈਂਕ ਖਾਤੇ ਹਨ, ਜੋ ਦੋ ਹਜ਼ਾਰ ਸੋਲਾਂ ਵਿੱਚ ਵੀਹ ਫੀਸਦ ਸੀ, ਅਤੇ ਇੱਕ ਦਸ਼ਮਲਵ ਤਿੰਨ ਛੇ ਲੱਖ ਕਰੋੜ ਆਧਾਰ ਸਮਰੱਥਾਵਾਂ। ਹਾਲਾਂਕਿ ਡਿਜੀਟਲ ਕਾਮਰਸ ਵਿੱਚ ਅਜੇ ਵੀ ਮਹੱਤਵਪੂਰਨ ਵਾਧੇ ਦੀ ਗੁੰਜਾਇਸ਼ ਹੈ, ਭਾਰਤ ਦੇ ਲਗਭਗ ਸਾਰੇ ਸਥਾਨਕ ਰਿਟੇਲਰ ਅਜੇ ਵੀ ਡਿਜੀਟਲ ਤੌਰ 'ਤੇ ਬਾਹਰ ਹਨ। ਭਾਰਤ ਦੇ ਰਿਟੇਲ ਬਾਜ਼ਾਰ ਦਾ ਸਿਰਫ ਛੇ ਫੀਸਦ ਈ-ਕਾਮਰਸ ਰਾਹੀਂ ਡਿਜੀਟਲ ਤੌਰ 'ਤੇ ਸਮਰੱਥ ਹੈ। ਹੁਣ ਤੱਕ ਇਸ ਸੈਗਮੈਂਟ ਨੂੰ ਈ-ਕਾਮਰਸ ਵਿੱਚ ਪੇਸ਼ ਕਰਨਾ ਚੁਣੌਤੀਪੂਰਨ ਰਿਹਾ ਹੈ ਅਤੇ O N D C ਦਾ ਉਦੇਸ਼ ਇਸ ਨੂੰ ਹੱਲ ਕਰਨਾ ਹੈ। ਮਹਾਮਾਰੀ ਨੇ ਕਈ ਵੈਸ਼ਵਿਕ ਅਤੇ ਰਾਸ਼ਟਰੀ ਪ੍ਰਣਾਲੀਗਤ ਚੁਣੌਤੀਆਂ ਨੂੰ ਉਜਾਗਰ ਕੀਤਾ ਅਤੇ ਈ-ਕਾਮਰਸ ਤੱਕ ਪਹੁੰਚ ਵਿਕਰੇਤਾਵਾਂ ਅਤੇ ਖਪਤਕਾਰਾਂ ਦੋਹਾਂ ਦੇ ਜੀਵਨ ਅਤੇ ਖੁਸ਼ਹਾਲੀ ਲਈ ਜ਼ਰੂਰੀ ਹੋ ਗਈ। ਇਸ ਦੇ ਹੱਲ ਲਈ ਭਾਰਤ ਸਰਕਾਰ ਨੇ ਇੱਕ ਨਵੀਂ ਕਾਢ ਤਿਆਰ ਕੀਤੀ ਅਤੇ O N D C ਜਾਂ Open Network for Digital Commerce ਦਾ ਜਨਮ ਹੋਇਆ। ਨੈੱਟਵਰਕ ਆਧਾਰਿਤ ਓਪਨ ਪ੍ਰੋਟੋਕੋਲ ਰਾਹੀਂ O N D C e-commerce ਨੂੰ ਘੱਟ ਲਾਗਤ 'ਤੇ ਵਧੇਰੇ ਸਮਾਵੇਸ਼ੀ, ਸਹਿਯੋਗੀ ਅਤੇ ਆਸਾਨੀ ਨਾਲ ਵਧਾਉਣ ਯੋਗ ਬਣਾ ਰਿਹਾ ਹੈ। O N D C protocol ਉਪਯੋਗਾਂ ਵਿੱਚ ਨਵੀਆਂ ਕਾਢਾਂ ਨੂੰ ਤੇਜ਼ ਕਰ ਰਿਹਾ ਹੈ ਅਤੇ ਆਨਲਾਈਨ ਰਿਟੇਲ ਉਪਯੋਗ ਨੂੰ ਇਸ ਦੀ ਅਸਲ ਸਮਰੱਥ ਦੇ ਨੇੜੇ ਤੱਕ ਵਧਾਉਣ ਵਿੱਚ ਸਹਾਇਤਾ ਕਰ ਰਿਹਾ ਹੈ। ਨੈੱਟਵਰਕ ਦੀ ਸਥਾਪਨਾ ਦੇ ਸ਼ੁਰੂਆਤੀ ਪੜਾਅ ਵਿੱਚ ਅਸੀਂ ਪਹਿਲੀ ਵਾਰ O N D C protocol ਰਾਹੀਂ ਈ-ਕਾਮਰਸ ਵਿੱਚ ਸ਼ਾਮਲ ਭਾਗੀਦਾਰਾਂ ਦੁਆਰਾ ਦਰਪੇਸ਼ ਮੁੱਖ ਚੁਣੌਤੀਆਂ ਦੀ ਪਛਾਣ ਕੀਤੀ ਹੈ। ਇੱਥੇ ਹੀ O N D C Academy ਕਦਮ ਰੱਖਦੀ ਹੈ, ਇੱਕ ਕਿਊਰੇਟਿਡ ਸਿੱਖਣ ਦਾ ਤਜਰਬਾ ਬਣਾਉਣ ਵਿੱਚ ਜਿਸ ਦਾ ਉਦੇਸ਼ ਭਾਗੀਦਾਰਾਂ ਨੂੰ ਨੈੱਟਵਰਕ ਬਾਰੇ ਸਿੱਖਿਅਤ ਕਰਨਾ, ਉਹਨਾਂ ਨੂੰ ਮਾਰਗਦਰਸ਼ਨ ਅਤੇ ਸਰਵੋਤਮ ਅਭਿਆਸ ਪ੍ਰਦਾਨ ਕਰਨਾ ਹੈ ਤਾਂ ਜੋ ਉਹਨਾਂ ਦੀ ਈ-ਕਾਮਰਸ ਯਾਤਰਾ ਵਿੱਚ ਘੱਟ ਰੁਕਾਵਟਾਂ ਦੇ ਨਾਲ ਉੱਚ ਪ੍ਰਦਰਸ਼ਨ ਪ੍ਰਾਪਤ ਹੋ ਸਕੇ। O N D C Academy ਤੋਂ ਸਿੱਖਣਾ ਭਾਗੀਦਾਰਾਂ ਨੂੰ ਆਪਣੇ ਕਾਰੋਬਾਰ ਲਈ ਬਿਹਤਰ ਫੈਸਲੇ ਲੈਣ ਦੇ ਸਮਰੱਥ ਬਣਾਵੇਗਾ। ਇਹ ਤੁਹਾਨੂੰ ਸਭ ਤੋਂ ਵਧੀਆ ਕਾਰੋਬਾਰੀ ਅਭਿਆਸਾਂ ਨੂੰ ਸਮਝਣ ਵਿੱਚ ਮਦਦ ਕਰੇਗੀ ਤਾਂ ਜੋ ਤੁਸੀਂ ਆਪਣੇ ਆਨਲਾਈਨ ਕਾਰੋਬਾਰ ਦੀ ਇੱਕ ਵਧੀਆ ਸ਼ੁਰੂਆਤ ਕਰ ਸਕੋ, ਜਲਦੀ ਅਤੇ ਆਸਾਨੀ ਨਾਲ। ਘੱਟੋ-ਘੱਟ ਰੁਕਾਵਟਾਂ ਨਾਲ ਆਪਣੇ ਕਾਰੋਬਾਰ ਨੂੰ ਵਧਾਓ, ਆਪਣੇ ਆਨਲਾਈਨ ਕਾਰੋਬਾਰ ਨੂੰ ਕੁਸ਼ਲਤਾ ਨਾਲ ਚਲਾਓ ਅਤੇ ਆਪਣੀਆਂ ਕੋਸ਼ਿਸ਼ਾਂ ਬਦਲੇ ਕਮਾਈ ਨੂੰ ਵੱਧ ਤੋਂ ਵੱਧ ਕਰੋ। O N D C Academy ਦੇ ਮੋਡਿਊਲ ਵੱਖ-ਵੱਖ ਭੂਮਿਕਾਵਾਂ ਵਿੱਚ ਸਿੱਖਣ 'ਤੇ ਆਧਾਰਿਤ ਹਨ ਜੋ ਨੈੱਟਵਰਕ ਪਾਰਟੀਸਪੈਂਟ O N D C network 'ਤੇ ਨਿਭਾ ਸਕਦੇ ਹਨ।
ਇਹ ਮੋਡਿਊਲ ਕਈ ਭਾਸ਼ਾਵਾਂ ਵਿੱਚ ਉਪਲਬਧ ਹੋਣਗੇ। O N D C Academy ਤੁਹਾਨੂੰ ਇੱਕ ਆਧਿਕਾਰਿਕ ਸਰਟੀਫਿਕੇਟ ਵੀ ਪ੍ਰਦਾਨ ਕਰੇਗੀ। ਅਸੀਂ E-ਕਾਮਰਸ ਨੂੰ ਵਧੇਰੇ ਖੁੱਲ੍ਹਾ ਅਤੇ ਨਿਰਪੱਖ, ਵਧੇਰੇ ਸਰਲ ਅਤੇ ਵਧੇਰੇ ਸਹਿਯੋਗੀ ਬਣਾ ਰਹੇ ਹਾਂ ਅਤੇ ਸਾਨੂੰ ਉਮੀਦ ਹੈ ਕਿ ਤੁਸੀਂ ਆਨਲਾਈਨ ਆਪਣੇ ਵਿਕਾਸ ਨੂੰ ਤੇਜ਼ ਕਰਨ ਲਈ ਇਸ ਮੌਕੇ ਦਾ ਲਾਭ ਉਠਾਓਗੇ। ਅੱਜ ਹੀ ਸ਼ੁਰੂਆਤ ਕਰੋ ਅਤੇ ਨੈੱਟਵਰਕ 'ਤੇ ਆਪਣੀ ਭੂਮਿਕਾ ਦੇ ਆਧਾਰ 'ਤੇ ਕੋਰਸਾਂ ਬਾਰੇ ਜਾਣੋ।